ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਹੀਂ ਦੀਨਾ। ਕਿ ਨਾ ਹੀ ਤੂੰ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਲੋੜਵੰਦ ਦੀ, ਕਿਸੇ ਗਰੀਬ ਦੀ ਮਦਦ ਹੀ ਕੀਤੀ ਹੈ। ਹੁਣ ਵੇਖੋ, ਇੰਨਾ ਬੰਦੇ ਨੇ ਪਾਠ ਕੀਤਾ ਹੋਵੇ, ਇੰਨੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ ਤੇ ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਸਮਾਂ ਜਿਹੜਾ ਹੈ, ਇੰਨਾ ਸਮਾਂ ਉਹਨਾਂ ਗ੍ਰੰਥਾਂ ਦਾ ਪਾਠ ਸਿੱਖਣ ਤੇ ਵੀ ਲਾਤਾ ਹੋਵੇ, ਤੇ ਜੇ ਬੰਦੇ ਦੇ ਅੰਦਰ ਸਹਿਜ ਹੀ ਨਾ ਆਇਆ, ਜੇ ਬੰਦੇ ਦੇ ਅੰਦਰ ਨਿਮਰਤਾ ਹੀ ਨਾ ਆਈ, ਜੇ ਉਹਨੇ ਕਦੇ ਲੋੜਵੰਦ ਦੀ ਮਦਦ ਹੀ ਨਹੀਂ ਕੀਤੀ, ਜੇ ਉਸ ਮਾਲਕ ਦੇ ਪ੍ਰਤੀ ਉਹਦੇ ਹਿਰਦੇ ਦੇ ਵਿੱਚ ਕਦੇ ਪਿਆਰ ਹੀ ਨਹੀਂ ਪੈਦਾ ਹੋਇਆ, ਤੇ ਪਾਤਸ਼ਾਹ ਜੀ ਕਹਿੰਦੇ ਇੰਨਾ ਸਮਾਂ ਤੇਰਾ, ਇੰਨੀ ਜਿਹੜੀ ਮਿਹਨਤ ਕੀਤੀ ਹੈ ਤੂੰ, ਉਹਦਾ ਕੋਈ ਲਾਭ ਨਹੀਂ ਹੈ। ਉਹ ਸਮਾਂ ਤੂੰ ਵਿਅਰਥ ਗਵਾਤਾ। ਪਾਤਸ਼ਾਹ ਜੀ ਕਹਿੰਦੇ ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਹੀਂ ਦੀਨਾ। ਤੇ ਪਾਤਸ਼ਾਹ ਜੀ ਕਹਿੰਦੇ ਕਿ ਇਹ ਕੰਮ ਜਿਹੜਾ ਹੈ, ਬੰਦੇ ਦੇ ਅੰਦਰ ਭਗਤੀ ਕਿਉਂ ਨਹੀਂ ਪੈਦਾ ਹੋਈ, ਬੰਦੇ ਨੇ ਕਿਉਂ ਨਹੀਂ ਲੋੜਵੰਦ ਦੀ ਮਦਦ ਕੀਤੀ? ਸਤਿਗੁਰੂ ਜੀ ਕਹਿੰਦੇ ਇਹਦਾ ਕਾਰਨ ਪਤਾ ਕੀ ਹੈ? ਹਜ਼ੂਰ ਕਹਿੰਦੇ ਕਾਮ ਨਾ ਬਿਸਰਿਓ। ਤੂੰ ਪਾਠ ਤਾਂ ਪੜ੍ਹੀ ਗਿਆ, ਤੂੰ ਵੇਦਾਂ ਨੂੰ ਸਟੱਡੀ ਤਾਂ ਕਰੀ ਗਿਆ, ਅਧਿਐਨ ਉਹਨਾਂ ਦਾ ਕਰੀ ਗਿਆ, ਪਰ ਤੇਰੇ ਅੰਦਰੋਂ ਕਾਮ ਨਹੀਂ ਵਿਸਰਿਆ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਤੇ ਨਾ ਹੀ ਤੇਰੇ ਅੰਦਰੋਂ ਹਜੇ ਤੱਕ ਕ੍ਰੋਧ ਹੀ ਖਤਮ ਹੋਇਆ। ਮਾੜੀ ਮਾੜੀ ਗੱਲ ਤੇ ਬੁਖਲਾ ਜਾਂਦਾ ਤੂੰ, ਘਬਰਾ ਜਾਂਦਾ ਤੂੰ, ਮਾੜੀ ਮਾੜੀ ਗੱਲ ਤੇ ਗਾਲਾਂ ਕੱਢਣ ਲੱਗ ਜਾਂਦਾ। ਆ ਹੁਣ ਜਦੋਂ ਪਿੱਛੇ ਜੇ ਕੁੰਭ ਦਾ ਮੇਲਾ ਲੰਘ ਕੇ ਗਿਆ ਤੇ ਉੱਥੇ ਜੋ ਸਾਧੂ ਆਏ ਸਨ, ਜਿਹੜੇ ਸੰਨਿਆਸੀ ਆਏ ਸਨ, ਜਿਹੜੇ ਤਪਸਵੀ ਆਏ ਸਨ, ਉਹਨਾਂ ਨੇ ਆਪਣੇ ਪਿੰਡੇ ਤੇ ਸੁਆਹ ਮਲੀ ਹੋਈ ਸੀ, ਲੰਮੀਆਂ ਲੰਮੀਆਂ ਉਹਨਾਂ ਨੇ ਆਪਣੀਆਂ ਜਟਾਵਾਂ ਜਿਹੜੀਆਂ ਨੇ ਉਹ ਵੀ ਵਧਾਈਆਂ ਹੋਈਆਂ ਸੀ। ਤੇ ਉਹਨਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਸਨ ਜਿਹੜੇ ਬੜੀ ਛੋਟੀ ਉਮਰ ਤੋਂ, ਕੋਈ ਪੰਜ ਸਾਲ ਤੋਂ ਉਹਨਾਂ ਦੇ ਨਾਲ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਤੁਰ ਗਿਆ, ਕੋਈ ਦਸ ਸਾਲ ਤੋਂ ਤੁਰ ਗਿਆ।
ਲੰਮੇ ਲੰਮੇ ਸਮੇਂ ਤੋਂ ਉਹ ਸਮਾਧੀਆਂ ਲਾ ਰਹੇ ਨੇ, ਪਿੰਡੇ ਤੇ ਸੁਆਹ ਮਲ ਰਹੇ ਨੇ, ਪੁੱਠੇ ਲਮਕ ਰਹੇ ਨੇ, ਆਪਣੇ ਸਰੀਰ ਨੂੰ ਕਸ਼ਟ ਦੇ ਰਹੇ ਨੇ ਤੇ ਧਾਰਮਿਕ ਗ੍ਰੰਥਾਂ ਦਾ ਪਾਠ ਵੀ ਕਰਦੇ ਨੇ। ਪਰ ਜਦੋਂ ਕੋਈ ਰਿਪੋਰਟਰ ਉਹਨਾਂ ਨੂੰ ਸਵਾਲ ਪੁੱਛਦਾ ਨਾ, ਤੇ ਉਹ ਉਹਨਾਂ ਨੂੰ ਗਾਲਾਂ ਕੱਢਦੇ ਨੇ, ਸੋਟੀਆਂ ਲੈ ਕੇ ਉਹਨਾਂ ਦੇ ਮਗਰ ਪੈ ਜਾਂਦੇ ਨੇ। ਇਹ ਹਾਲਾਤ ਨੇ ਵੇਖੋ ਆਪਣੇ ਆਪ ਨੂੰ ਸਤਪੁਰਖ ਧਰਮੀ ਭਗਤ ਕਹਾਉਣ ਵਾਲਿਆਂ ਦੇ, ਕਿ ਬੰਦਿਆ ਤੂੰ ਇੰਨਾ ਚਿਰ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਹੈ ਇਹਨਾਂ ਕਰਮ ਕਾਂਡਾਂ ਤੇ ਬਤੀਤ ਕੀਤਾ, ਇੱਧਰਲੇ ਪਾਸੇ ਤੂੰ ਤੁਰਿਆ ਫਿਰਦਾ ਰਿਹਾ, ਪਰ ਇੰਨਾ ਸਮਾਂ ਤੂੰ ਹੱਠ ਕਰਮ ਕਰਕੇ, ਭਗਤੀ ਕਰਕੇ ਤੇਰੇ ਅੰਦਰ ਹਜੇ ਤੱਕ ਸਹਿਜ ਹੀ ਨਹੀਂ ਆਇਆ। ਪਾਤਸ਼ਾਹ ਜੀ ਕਹਿੰਦੇ ਫਿਰ ਤੇਰੇ ਇਹਨਾਂ ਕਰਮ ਕਾਂਡਾਂ ਦਾ, ਇਹਨਾਂ ਹੱਠ ਕਰਮ ਕੀਤਿਆਂ ਦਾ ਕੋਈ ਲਾਭ ਨਹੀਂ ਹੈ। ਹਜ਼ੂਰ ਕਹਿੰਦੇ ਕਿ ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ। ਹੁਣ ਧਾਰਮਿਕ ਗ੍ਰੰਥਾਂ ਦਾ ਪਾਠ ਕਰਕੇ ਇਹ ਚੀਜ਼ਾਂ ਸਾਡੇ ਅੰਦਰੋਂ ਖਤਮ ਹੋਣੀਆਂ ਚਾਹੀਦੀਆਂ ਸੀ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਪਾਤਸ਼ਾਹ ਜੀ ਕਹਿੰਦੇ ਜੇ ਤੂੰ ਹਜੇ ਤੱਕ ਪਰਾਈ ਨਿੰਦਾ ਕਰਨੀ ਨਹੀਂ ਛੱਡੀ ਨਾ, ਤੇ ਹੁਣ ਤੱਕ ਤੂੰ ਜਿੰਨੀਆਂ ਵੀ ਸੇਵਾਵਾਂ ਕੀਤੀਆਂ ਨੇ, ਜਿੰਨੀਆਂ ਵੀ ਤੂੰ ਘਾਲਨਾਵਾਂ ਘਾਲੀਆਂ ਨੇ, ਉਹ ਸਾਰੀਆਂ ਤੇਰੀਆਂ ਜਿਹੜੀਆਂ ਸੇਵਾਵਾਂ ਨੇ ਉਹ ਨਿਫਲ ਨੇ।